ਸੱਦਤ ਹੋਈ ਹੱਡ ਬੀਤੀ ਜਿਹੜੀ ਮੇਰੇ ਨਾਲ ਹੋਈ ਉਹ ਕੀ ਹੋਈ ਦੇਖੋ ਇੱਥੋਂ ਤੇ ਕਰੇਡੀ ਸੀਐਮ ਦੀ ਸਿਆਸਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸਐਚਯੂ ਆਉਂਦਾ ਧਰੋਲੇ ਵਾਲਾ ਕਹਿੰਦਾ ਵੀ ਆਏ ਕਰਕੇ ਤੈਨੂੰ ਖਾਤਰਾ ਤੇਰੇ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾਦੀ ਆ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਈ ਲੈ ਕੇ ਅੱਗੇ ਮੈਨੂੰ ਕੀ ਧਰੋਲਾ ਥਾਣੇ ਦੇ ਵਿੱਚ ਜਾ ਕੇ ਬਿਠਾ ਲੰਦ ਨੇ ਲੱਖਾ ਬਾਈ ਉੱਥੇ ਆਉਂਦਾ ਲੱਖਾ ਬਾਈ ਡੀਐਸਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸਦਾ ਵੀ ਕਿਉਂ ਭੰਨ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਇਸ ਨੂੰ ਉਹਨਾਂ ਨੂੰ ਤੋੜ ਦੇਣਾ ਇਹਨੂੰ ਖਤਰਾ ਆਹੀ ਗੱਲ ਹੋਈ ਜਾਂ ਨਾ ਬਾਈ ਉੱਥੇ ਆਹ ਸਕਿਉਰਿਟੀ ਦੇਣੀ ਹੈ ਸਕਿਉਰਿਟੀ ਦੇਣੀ ਇਹੋ ਜਿਹੀ ਗੱਲਾਂ ਹੋਈਆਂ ਇਹ ਤੋਂ ਬਾਅਦ ਲੱਖਾ ਬਾਈ ਨੇ ਪ੍ਰੋਗਰਾਮ ਦੇ ਨਾਲ ਸੋ ਚੱਲਿਆ ਗਿਆ ਇਹ ਤੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਕਿ ਸੀਆਈ ਸਟਾਫ ਆਉਂਦੀ ਆ ਉੱਥੋਂ ਨਾਲੇ ਮੈਨੂੰ ਝਾਕ ਕੇ ਲੈ ਕੇ ਜਾਂਦੇ ਨੇ ਜਾ ਕੇ ਮੇਰੀ 7 ਨੰਬਰ ਚ ਰਸ਼ਟਪਾਲੰਦ ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਪੇਸ਼ ਕਰਦੇ ਨੇਗੇ ਜਾਂ ਸਾਭ ਦੇ ਪੇਸ਼ ਕਰਦੇ ਨੇ ਪੇਸ਼ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਤਸੱਦ ਹੋਇਆ ਇਹ ਜਾਂ ਬੈਂਚ ਸੀ ਆਇਆ ਮੇਜ ਹੁੰਦਾ ਲੱਤਾਂ ਬਨ ਲੀਆਂ ਹੱਥਵਾਂ ਨਾਲੇ ਹੱਥਾਂ ਜਾ ਡਾਂਗ ਫਸਾ ਲਈ ਨੰਗਾ ਕਰ ਲਿਆ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦ ਮੈਂ ਕਹਿੰਦਾ ਕਿਸੇ ਤੇ ਨਾ ਹੀ ਹੋਇਆ ਫਿਰ ਉਹ ਤਸੱਦ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਾਸਰ ਰਹਿ ਗਈ ਸਵੇਰੇ ਫਿਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਇਹ ਪੋਲਿਟਿਕਲ ਬੰਦਾ ਜਾਂ ਆਮ ਆਦਮੀ ਪੜਦੇ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਮੇਰੇ ਨਾਲ ਕੀਤਾ ਨਹੀਂ ਆਹ ਕੁਝ ਮਤਲਬ ਸਬੂਤ ਬਿੰਦ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ ਫਿਰ ਤੜਕੇ ਫਿਰ ਕੱਪੜੇ ਲਹਾ ਲੇ ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀ ਵੀ ਤੈ ਗੱਲ ਕੀ ਸੀਗੀ ਵੀ ਤੈ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਵ ਚੱਡਿਆ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਬੋਲਦਾ ਤੈ ਨਹੀਂ ਬੋਲਣਾ ਇੱਥੋਂ ਤੱਕ ਕਰ ਸਿਆਸਤ ਕਰ ਕੀ ਯਾਰ ਮੈਨੂੰ ਇੱਕ ਵੀ ਚੀਜ਼ ਦੱਸ ਦੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਮੀਡੀਆ ਵਾਲੇ ਮੇਰੇ ਵੀਰ ਬੈਠੇ ਹੋ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਨੇ ਲੜਾਈ ਆ ਮੈਂ ਇਹਨੇ ਮੋਹਰਾ ਬਣਾਇਆ ਇਹੇ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆ ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੈਠੇ ਨੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚਿਆ ਅੱਜ ਤੁੰਤੇ ਕਰ ਸਿਆਸਤ ਕਰਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਕੋਈ ਗੱਲ ਕਹਿਣਾ ਚਾਹਣਾ ਭਗਮਾਨ ਤੁਮਾਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਮੈਂ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਸਤਗ੍ਰੀ ਕੋਈ ਸਿਆਸਤ ਨਹੀਂ ਕਰਦਾ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਵੇ ਅਸੀਂ ਅੱਜ ਧਿੱਕਰ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਕਿ ਦੂਸਰ ਸਿਆਸਤ ਉਹ ਕਿਹੜੀ ਕਿਸੇ ਨੇ ਇਹੋ ਜਿਹੇ ਤਾਂ ਕਿਸੇ ਨੇ ਨਹੀਂ ਹਾਲਾਤ ਕੀਤੇ ਜੋ ਇਹਨੇ ਕੀਤੇ ਨੇਗੇ ਮੇਰੇ ਨਾਲ ਤੈਨੂੰ ਉੱਥੇ ਜਿਹੜੇ ਮੁਲਾਜ਼ਮ ਹੁੰਦੇ ਨੇ ਨੋਂ ਪਤਾ ਪਾੜਾ ਮੈਂ ਨੋਂ ਮੈਂ ਕੱਲੇ ਕੱਢੋ ਜਾ ਕੇ ਮੁੱਢ ਦੱਸ ਧਰ ਦੂੰ ਵਿਆਸ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐ ਕੀਤਾ ਐਨੇ ਐ ਕੀਤਾ ਦੋ ਮੇਰੀ ਗੱਲ ਦਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਵਾਕੀ ਨਾਲ ਬੋਲੀ ਹੈ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਛ ਵੀ ਹੈ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਹਾਂ ਇੱਥੇ ਟਿੱਕਰ ਸਿਆਲ ਕੁਝ ਨਹੀਂ ਪਿਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊਗੀ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂ ਸਕਦਾ ਇੱਥੋਂ ਟਿੱਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤੇ ਦੋ ਪਰਚੇ ਪਏ ਨੇਗੇ ਇਹ ਗੱਲ ਜੇ ਮੈਂ ਨਾ ਅਜ ਲੋਕਾਂ ਨੂੰ ਦੱਸੀ ਨਾ ਤਾਂ ਇਹ ਲੋਕਾਂ ਨੇ ਗੱਲ ਬੁਲਣੀ ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬਹਾਰਾ ਇਹਨੂੰ ਜਾਣ ਕੇ ਕਹਿੰਦਾ ਮੈਂ ਹਾਜ਼ਰ ਨਜ਼ਰ ਰੱਖ ਕੇ ਉਸ ਕਿ ਇਹ ਦੋਨੇ ਜਿਹੜੇ ਖਟਨਾਵਾ ਪਟਿਆਲੇ ਦੇ ਵਿੱਚ ਬੁਈਆਂ ਪਈਆਂ ਨੇ ਇਹ ਖਟਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਹੁਲਾ ਖਟਨਾਵਾ ਕਿਸ ਨੇ ਕਰਿਆ ਅੱਗ ਕਿਤੇ ਲੱਗੀ ਪਈ ਆ ਖਟਨਾਵਾ ਹੋਰ ਕਿਤੇ ਵਾਪਰੀ ਪਈ ਆ ਇਹਨਾਂ ਦੋਨਾ ਪਰਚੇ ਨੇ ਵੀ ਤਰਾ ਨਾ ਪਾ ਸਕਦੇ ਆ ਇਹੋ ਜਿਹਾ ਕੁਝ ਕਰਨਗੇ ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਪੁਲਿਸ ਨੂੰ ਆਪਾਂ ਕਹਿੰਦੇ ਪੁਲਿਸ ਆ ਨਾ ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਆ ਅਫਸਰ ਕੀ ਕਰਨਾ ਅਫਸਰਾਂ ਨੂੰ ਐ ਵਰਤਿਆ ਜਾਂਦਾ ਪੂਰਾ ਧਰਕੇ ਆ ਸਿਆਸਤ ਕਿੱਧਰ ਨੂੰ ਜਾ ਰਹੀ ਹੈ ਕਿੱਧਰ ਨੂੰ ਜਾ ਰਿਹਾ ਹੈ ਕੁਛ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਬੋਲ ਦਿੰਗੀਆਂ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦੇ ਆਂ ਵੀ ਭਾਈ ਜੋ ਪਹਿਲਾਂ ਤਾਂ ਬਾਦੇ ਕਿਤੇ ਸੀ ਉਹ ਬਾਦੇ ਦਿਖਾ ਦੇ ਸਾਨੂੰ ਪੂਰੇ ਕਿਤੇ ਅੱਜ ਥਾਂ ਥਾਂ ਤੇ ਬੋਰਡ ਕਢਾ ਕੇ ਲਾਤੇ ਜੋ ਗੱਲਾਂ ਕੀਤੀ ਸੀ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਰੋਜ਼ ਇਹ ਮੁੱਦਿਆਂ ਦੇ ਘੇਰਦੇ ਆਂ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਿਆ ਦੇਖੋ ਸਾਰੇ ਪੋਲੀਟਿਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਜੀ মিডিਆ ਬੈਠਾ ਨੱਗਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦੋ ਸਿਆਸਤਾਨ ਥਾਂ ਥਾਂ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲਿਟੀਕਲ ਬੰਦੇ ਨੇਗੇ ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਈਆਂ ਨੇ ਪੰਜਾਬ ਨੂੰ ਲੁੱਟ ਕੇ ਖਾ ਗਏ ਉਹ ਬੰਦੇ ਨਹੀਂ ਇਹ ਤੇ ਮੂੰਹੇ ਬੋਲ ਸਕਦੇ ਜਦੋਂ ਪਹਿਲਾ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ ਜਦੋਂ ਤੋਂ ਮੇਰੇ ਤੇ ਪਹਿਲਾ ਬਰਨਾਲਾ ਵਾਲਾ ਪਰਚਾ ਪਿਆ ਸੀ ਮੈਂ ਉਹ ਤੋਂ ਗੱਲ ਕਹੀ ਸੀਗੀ ਵੀ ਤੇਰੇ ਨਾਲ ਆ ਚੱਲੇ ਹੋ ਕਾਰਤੂਸ ਨਹੀਂ ਖੇਡ ਸਕਦੇ ਤੇਰੇ ਨਾਲ ਆ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਦੇ ਬਾਰਸ ਉਹ ਤੇਰੇ ਨਾਲ ਜਿਹੜੀ ਤੈਨੂੰ ਜਵਾਬ ਦੇਣੇ ਕਿ ਤੂੰ ਉਹਨਾਂ ਨਜ਼ਰ ਨਾਲ ਆ ਕੇ ਡਿਬੇਟ ਕਰਕੇ ਤੂੰ ਉਹਨਾਂ ਦੀ ਸਾਡੀ ਕੱਲੀ ਕੱਲੀ ਗੱਲ ਦਾ ਜਵਾਬ ਦਉਂ ਦੇ ਕੇ ਰੱਖਾ ਉਹਨਾਂ ਨੂੰ ਇਹ ਕੱਖ ਗੌਲਦੇ ਨਹੀਂ ਪੰਜਾਬ ਦਾ ਸੀਐਮ ਜਿਹੜੇ ਪਹਿਲਾਂ ਵਾਲੇ ਜਿਹੜੇ ਜਿੰਨੇ ਵੀ ਪੋਲਿਟਿਕਲ ਬੰਦੇ ਨੇਗੇ ਮੈਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਜਥੇਬੰਦੀਆਂ ਦੇ ਮੈਂ ਗੱਲ ਕਹਿਣਾ ਚਾਹਣਾ ਆਗੂਆਂ ਦੇ ਉੱਪਰ ਬਹੁਤ ਕਿੰਤੂ ਪਰੰਤੂ ਹੁੰਦੀ ਹੈ ਕਿੰਤੂ ਪਰੰਤੂ ਕੌਣ ਕਰਨ ਵਾਲੇ ਕੌਣ ਨੇਗੇ ਪੰਜਾਬ ਦੇ ਰਾਜਨੀਤਿਕ ਬੰਦੇ ਨੇਗੇ ਇਹ ਜਿਹੜੇ ਆਗੂ ਤੇ ਆ ਬੈਠੇ ਨੇ ਫੂਲ ਜੀ ਬੈਠੇ ਨੇਗੇ ਆਪਣਾ ਡੱਲੇਵਾਲ ਸਭ ਚਲੇ ਗਏ ਇਹ ਰਾਜਨੀਤਿਕ ਬੰਦੇ ਇੱਕ ਪ੍ਰੋਪਗੈਂਡਾ ਖੜਾ ਕਰਦੇ ਨੇ ਨਾ ਆਕੂ ਨੂੰ ਬਦਨਾਮ ਕਰਨ ਦੇ ਲਈ ਇਹ ਸਾਡੇ ਬਜ਼ੁਰਗਾਂ ਨੂੰ ਬਦਨਾਮ ਕਰਨ ਦੇ ਲਈ ਇਹਨਾਂ ਨੇ ਮੋਦੀ ਦੀ ਧੌਣ 'ਚ ਕਿੱਲਾ ਕੜਤਾ ਹੁਣ ਫੇਰ ਜਿਹੜੀ ਸੈਂਟਰ ਸਰਕਾਰ ਚਕਾਈ ਪਈ ਹੈ ਇਹਨਾਂ ਨੂੰ ਇਹ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਮੈਂ ਨਾ ਆਕੂਆਂ ਦਾ ਕਿਸਾਨ ਆਕੂਆਂ ਦਾ ਸਰਜੀਤ ਫੂਲ ਜੀ ਬੈਠੇ ਨੇਗੇ ਡੱਲੇਵਾਲ ਵਾਟਾ ਢਕਾਉਂਦਾ ਜੱਥੇਬੰਦੀ ਹੈ ਕਾਦੀਆਂ ਜੱਥੇਬੰਦੀ ਹੈ ਲੰਗੋਵਾਲ ਜੱਥੇਬੰਦੀ ਹੈ ਮੈਂ ਕਿਹਾ ਜਿੰਨੀਆਂ ਵੀ ਪੰਜਾਬ ਦੀਆਂ ਕਿਸਾਨ ਜੱਥੇਬੰਦੀਆਂ ਨੇਗੇ ਜਿੰਨੀਆਂ ਵੀ ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਮੌਜੂਦ ਜਿੱਥੇ ਬੰਦੇ ਆ ਧੰਨਵਾਦ ਕਰਦਾ ਮੈਂ ਸਿੱਖ ਜਿੱਥੇ ਬੰਦੇ ਆ ਧੰਨਵਾਦ ਕਰਦਾ ਉਸ ਪੰਜਾਬ ਦੇ ਇਕੱਲੇ-ਇਕੱਲੇ ਲੋਕ ਦਾ ਮਾਮਾਂ ਦਾ ਭੈਣਾਂ ਦਾ ਨੌਜਵਾਨਾਂ ਦਾ ਬਾਹਰਲੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦਾ ਮਜ਼ਦੂਰਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਕਿ ਮੇਰੇ ਹੱਕ ਦੇ ਵਿੱਚ ਲੜੀ ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ ਨਹੀਂ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਕੋਈ ਆਸ ਨਹੀਂ ਸੀ ਮੈਂ ਸਾਫ਼ ਇਹ ਗੱਲ ਕਹਿਣਾ ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਜੇ ਸਾਡੇ ਆਗੂ ਨਾਲ ਲੜਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪੱਤਰੀ ਜਿਹੜੀਆਂ ਬਰਕਾਸ਼ਤਾਂ ਤਿਆਰ ਕਰੀ ਖੜਾ ਐ ਇੱਥੋਂ ਧਿਕਰ ਕੇ ਗੱਲ ਕਹੀ ਗਈ ਇੱਥੋਂ ਧਿਕਰਸੀਆਂ ਮਗਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ ਆ ਗੱਲ ਨੋਟ ਕਰ ਲੋ ਜੇ ਤੂੰ ਬਾਹਰ ਜਾ ਕੇ ਬੋਲਿਆ ਜਿਹੜਾ ਹੋਟ ਜਿਹੜੇ ਪੱਤਰੀ ਨੇ ਉਤਰੇ ਤੇ ਪਾਉਂਗਾ ਦੱਸੋ ਬਾਈ ਕੋਈ ਜੇ ਮੈਂ ਇੱਥੇ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਬੋਲੂ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜਥੇਬੰਦੀਆਂ ਦਾ ਇੱਥੋਂ ਤੱਕ ਜਿਹੜੀ ਸਿਆਸਤ ਸੀਐਮ ਪੰਜਾਬ ਦਾ ਗਿਰ ਚੁੱਕਿਆ ਇਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ ਕੇ ਭਗਤ ਸਿੰਘ ਦੇ ਨਾਂ ਤੇ ਜਿਹਨੇ ਝੂਠੀਆਂ ਗੱਲਾਂ ਕਰੇ ਝੂਠੇ ਐਵੇਂ ਭਗਤ ਸਿੰਘ ਬਣਾ ਫਿਰਦਾ ਭਗਮਾਤਮਾ ਨਾਲ ਤੇਰੇ ਤੋਂ ਕਦੇ ਸਿਆਫ ਨਹੀਂ ਤੇਰੇ ਤੋਂ ਕੋਈ ਮੈਕੜਾ ਗਿਰ ਨਹੀਂ ਸਕਦਾ ਇਥੋਂ ਦੇ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀ ਆ ਉਹ ਇੰਨਾ ਉਹਨਾਂ ਨੇ ਡਰਾਇਆ ਧਮਕਾਇਆ ਜੋ ਕੁਝ ਮੇਰੇ ਨਾਲ ਕੀਤਾ ਇਹ ਪਰਮਾਤਮਾ ਕਿਸੇ ਦੇ ਨਾਲ ਅਜਾ ਕੋਈ ਨਿਕਟਣਾ ਨਾ ਧੰਨਵਾਦ ਹਾਂ ਨਹੀਂ ਤੁਹਾਡੇ ਨਾਲ ਜੋ ਵੀਡੀਓ ਦੀ ਗੱਲ ਹੋ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਵੀਡੀਓ ਕਰਕੇ ਤੁਹਾਡੀ ਹਾਲਤ ਦੇਖੀ ਸੀ ਕਿ